ਜੀ ਗੁਰਜੀ ਇਹਦਾ ਮੰਜੇ ਦੇ ਵੀਰ ਪਿਆ ਕੀ ਲੱਗਦਾ ਤੁਹਾਡਾ ਓ ਤੇ ਜੀ ਕੀ ਹੋਇਆ ਇਹਨਾਂ ਨੂੰ ਇਹਨਾਂ ਮੇਰੇ ਨਾਲ ਗੱਡੀ ਤੇ ਆਇਆ ਸੀ ਤੇ ਗੱਡੀ ਤੇ ਚੱਲ ਲੱਗਾ ਆ ਤੇ ਉੱਥੋਂ ਆਇਆ ਡੇ ਕਿਸੇ ਨੇ ਮਾਰ ਕੇ ਛੇੜ ਤੇ ਕਿ ਘੜੇ ਟਾਈ ਮੱਝੇ ਮੋਟੇ ਚਾਹੇ ਕਿ ਕੀ ਕ ਡੇਗ ਪਿਆ ਇਹਨਾਂ ਥਾਵਾਂ ਤੇ ਲੱਤ ਟੁੱਟ ਗਈ ਉੱਥੋਂ ਕੋਈ ਛੱਡ ਗਿਆ ਤੁਹਾਨੂੰ लाज ਖੁਣ ਵਾਸਤੇ ਇੱਥੇ ਪੱਟੀ ਖੜਿਆ ਉਹਨਾਂ ਪੈਸੇ ਮੰਗੇ ਸਾਡੇ ਕੋ ਪੈਹ ਨਹੀਂ ਉਹ ਕਾ ਰਾਇਆ ਉਹਨਾਂ ਉਹ ਨੰਬਰ ਤਾਂਾਂ ਦੇ ਲੈ ਗਏ 1.5 ਲੱਖ ਮੰਗਦੇ ਸੀ। ਇਹੋਂ ਸਾਡੇ ਕੋਲ ਪੈਸਾ ਨਹੀਂ ਇਕੱਠਾ ਕਰਕੇ ਕਿਤੇ ਜਾਣਾ। ਕਿੰਨੇ ਦਿਨ ਹੋ ਗਏ ਮੰंजे ਦੇ? ਮੰंजे ਦੇ ਨੂੰ 8 ਦਿਨ ਹੋ ਗਏ ਭੈਂ ਦਾਸ ਦੇ। ਅੱਛਾ। ਹਾਂ ਤਦਿਆਂ ਨੇ ਕੋਈ ਪੈਸਾ ਹੋਵੇ ਤੇ ਅਸੀਂ ਜਾਈਏ ਹਾਂ ਲਾਜ ਕਰਕੇ। ਹੈ? ਕੀ ਮੰਗ ਕਰਦੇ ਜ ਹੁਣ? ਹਾਂ ਇਹੋ ਮੈ ਸਾਡਾ ਬੱਚਾ ਵੱਜੇ। ਹੈ? ਕਾਇ ਪੜਾਦਾ ਇਹੋ ਹੀ ਏ ਸਾਡਾ ਬੱਚਾ ਵੱਜੇ ਕੋਈ ਨਹੀਂ ਅਸੀਂ ਕੋਈ ਮੰਗਦੇ। ਹੈ? ਚਲ ਇਹੋ ਕਮਾਈ ਕਰਦਾ ਇਹੋ ਸਾਨੂੰ ਖਵਾਉਂਦਾ ਸੀ। ਤਾਂ ਜਿਦਾ ਉਹਨਾਂ ਬਾੜ ਵੀ ਆਮਦਨੀ ਨਾ ਬਾਰੋਂ ਆਉਣੀ ਹੋਈ ਤੇ ਇਹੋ ਇਹ ਲਿਆਂਦਾ ਸੀ ਉਹ ਅਸੀਂ ਖਾਂਦੇ ਸੀ ਹੈ ਇੱਕ ਮੁੰਡਾ ਉਹਦੀ ਪੜਾਈ ਦੀ ਹੋਈ ਸਰਕਾਰੀ ਪਾਇਆ ਇਹਨਾਂ ਵਿਰਧਿਤਾ ਜਲਬੀਰ ਸਿੰਘ ਤੇ ਕੀ ਗੱਲਾਂ ਮੰਜੇ ਦੇ ਘਰ ਤੋਂ ਪਏ ਮੰਜੇ ਦੇ ਰਾਜ ਰਾਜ ਮਾਰ ਕੇ ਸੁੱਟ ਗਿਆ ਕੋਈ ਮੱਕਾ ਨਾ ਡੈਵਰੀ ਕਰਦਾ ਤੇ ਮੁੜ ਕੇ ਉਹਨੇ ਗਾਂ ਪਾ ਜਗਿਆ ਵਾ ਤੇ ਮੈਨੂੰ ਕਹਿੰਨੇ ਚੁੱਕਿਆ ਵਾ ਨੇ ਆਪਣੇ ਥੋੜਾ ਥੋੜਾ ਸਹਜਣਾ ਕੋਈ ਛੱਡ ਕੇ ਗਿਆ ਬੰਦੇ ਨਾਲ ਤੇ ਕੀ ਹੋਇਆ ਕੀ ਲੱਤ ਤੇ ਲੱਤ ਤੇ ਲੱਤ ਤੇ ਨਾ ਚੋਂ ਥਾਵਾਂ ਤੋਂ ਟੁੱਟ ਗਈ ਆ ਤੇ ਇਲਾਜ ਕਿਉਂ ਨਹੀਂ ਕਰਾਉਂਦੇ ਇਲਾਜ ਪੈਸੇ ਨਹੀਂ ਹੈਗੇ ਜੀ ਤੇ ਪੈਸੇ ਕਿੱਥੋਂ ਆ ਪੈਸੇ ਮੇਰਾ ਇਲਾਜ ਕੋਈ ਕਰਾ ਦੇ ਇੱਕ ਬੱਚਾ ਮੇਰਾ ਤੇ ਡਾਕਟਰ ਕੋਲ ਗਏ ਸੀ ਡਾਕਟਰ ਕੋਲ ਗਏ ਕਿੰਨਾ ਖਰਚਾ ਦੱਸਿਆ ਉਹਨਾਂ 1.5 ਲੱਖ ਰੁਪਏ ਦੱਸਿਆ ਜੀ ਤੇ ਕੰਮ ਉਹ ਡਰਾਈਵਰੀ ਦਾ ਕਿਸ ਦੇ ਨਾਲ ਕਰਦੇ ਕਿ ਆਪਦੀ ਗੱਡੀ ਨਹੀਂ ਨਹੀਂ ਕਿਸੇ ਨਾਲ ਕੀ ਮੰਗ ਕਰਦੇ ਤੇ ਮੰਗਾ ਦੇ ਇਲਾਜ ਹੋ ਜੇ ਤੇ ਮੈਂ ਆਪਣੇ ਬੱਚਿਆਂ ਦਾ ਢਿੱਡ ਪਾਲ ਸਕਾਂ ਕੀ ਨਾ ਭੰਦੀ ਤੁਹਾਡਾ ਮਾਰਕ ਰੀਸ ਕੋਲ ਤੇ ਕੀ ਗੱਲ ਹੋਈ ਆ ਵੀਰ ਨੂੰ ਜਮ ਮਾਰ ਕੇ ਦੇ ਬੈਕ ਕੋਈ ਮਾਰ ਕੇ ਤੇ ਸੁੱਟ ਗਏ ਹਾਂਜੀ ਰਾਤ ਟੁੱਟੀ ਆ ਦੋ ਤਿੰਨ ਥਾਵਾਂ ਤੋਂ ਤੇ ਕੀ ਗੱਲ ਲਾਜ ਕਿਉਂ ਨਹੀਂ ਕਰਾਉਂਦੇ ਲਾਜ ਪਾਇਆ ਹੁਣ ਪੈਸੇ ਵੀ ਸਾਡੇ ਕੋਲ ਹੈਗੇ ਸਰਕਾਰੀ ਉਹ ਪੱਟੇ ਦੇ ਦੋਜਾ ਸੋਥਮ ਹੀ ਲਾਜ ਗਏ ਉਹਨਾਂ ਕੀਤਾ ਨੇ ਤੇ ਡੇਢ ਲੱਖ ਮੰਗਿਆ ਨੇ ਕਿੰਨੇ ਦਿਨਾਂ ਦੇ ਇੱਥੇ ਪਏ ਮੰਗੇ ਹੋ ਇਹ 8 8 ਕਿਹਦੇ ਦਾ ਕੀ ਮੰਗ ਕਰਦੇ ਹੁੰਦੇ ਹਾਂ ਨਾਲ ਤੇ ਲਾਜ ਹੋ ਜਾ ਤੇ ਤੇ ਹਾਂ ਜੀ ਲਾਜ ਹੀ ਚੁੰਨੇ ਵੀਰ ਕੰਮ ਕੀ ਕਰਦਾ ਵੀਰ ਟਰੱਕਾਂ ਤੇ ਜਾਂਦੇ ਆ ਤੇ ਉਹ ਸਾਨੂੰ ਕਮਾ ਕੇ ਖਵਾਉਂਦੇ ਸੀ ਤੇ ਉਹ ਹੀ ਹੁਣ ਸਾਡਾ ਕੰਮ ਬੰਦ ਹੋ ਗਿਆ ਹੁਣ